YouTube ਦੇ ਮਾਧਿਅਮ ਰਾਹੀਂ ਸਾਡੇ ਨਾਲ ਜੁੜੇ ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ Punjabi dairyman ਸੋਲਰ ਦੇ YouTube channel ਨਾਲ। ਪੰਜ ਹਾਰਸ ਪਾਵਰ ਦਾ ਸੋਲਰ ਸਮਰਸੀਬਲ ਸਿਸਟਮ ਹੈ, ਦੋ ਸੌ ਪੰਜਾਹ ਵਾਟ ਦੇ ਵੀਹ ਪੈਨਲ ਲੱਗੇ ਨੇ, ਦੋ ਢਾਈ ਸਾਲ ਪੁਰਾਣਾ ਸਿਸਟਮ ਹੈ। ਵੈਸੇ ਪੰਜ ਹਾਰਸ ਪਾਵਰ ਦੇ ਸਿਸਟਮ ਦੇ ਵਿੱਚ ਛੇ ਕਿਲੋ ਵਾਟ ਦੇ ਸੋਲਰ ਪੈਨਲ ਲੱਗਦੇ ਨੇ, ਪਰ ਇੱਥੇ ਢਾਈ ਸੌ ਵਾਟ ਦਾ ਇੱਕ ਪੈਨਲ ਹੈ, ਵੀਹ ਪੈਨਲਾਂ ਦੀ ਜਿਹੜੀ ਪਾਵਰ ਹੈ ਪੰਜ ਕਿਲੋ ਵਾਟ ਬਣਦੀ ਹੈ। ਲੂਬੀ ਕੰਪਨੀ ਦੀ ਡਰਾਈਵ ਲੱਗੀ ਹੈ ਤੇ ਮੋਟਰ ਇੱਥੇ ਪਾਈ ਏ ਨੈਸਾ ਕੰਪਨੀ ਦੀ ਸੋਲਰ ਸਪੈਸ਼ਲ ਸੋਲਰ ਸਮਰਸੀਬਲ। ਆਪਾਂ ਖੜੇ ਹਾਂ ਕੋਠੇ ਦਸਮੇਸ਼ ਨਗਰ, ਕੋਟ ਭਾਈ, ਜ਼ਿਲਾ ਸ੍ਰੀ ਮੁਕਤਸਰ ਸਾਹਿਬ। ਸਰਕਾਰੀ ਸਿਸਟਮ ਇਹ ਲੱਗਿਆ ਸੀ, ਜਿਹੜੀ ਨਾਲ ਮੋਟਰ ਆਈ ਸੀ ਉਹਦਾ ਇੰਨਾ ਵਧੀਆ ਫਲੋ ਨਹੀਂ ਸੀ। ਫਿਰ ਇੱਥੇ ਇਹਨਾਂ ਨੇ ਛੇ ਐਚ ਪੀ ਦੀ ਇੱਕ ਮੋਟਰ ਪਾਈ ਸੀ, ਜਿਹਦਾ ਫਲੋ ਤੇ ਠੀਕ ਸੀ, ਪਰ ਉਹਦਾ ਜਿਹੜਾ ਚੱਲਣ ਦਾ ਟਾਈਮ ਸੀ ਤੇ ਬੰਦ ਹੋਣ ਦਾ ਸਮਾਂ ਸੀ, ਉਹ ਬੜੀ ਛੇਤੀ ਬੰਦ ਹੋ ਜਾਂਦੀ ਸੀ, ਸਵੇਰੇ ਲੇਟ ਚੱਲਦੀ ਸੀ। ਉਸ ਤੋਂ ਬਾਅਦ ਇੱਥੇ ਹੁਣ ਨੈਸਾ ਦੀ ਸੋਲਰ ਸਮਰਸੀਬਲ ਮੋਟਰ ਪਾਈ ਹੈ। ਜਿਹੜੀ ਪਹਿਲਾਂ ਮੋਟਰ ਸੀ ਉਹਦੀ ਫ੍ਰੀਕੁਐਂਸੀ ਵੀ ਡਾਊਨ ਰਹਿੰਦੀ ਸੀ। ਹੁਣ ਨੈਸਾ ਦੀ ਮੋਟਰ ਦਾ ਪਾਣੀ ਚਾਰ ਇੰਚੀ ਸੋਹਣਾ ਫਲੋ ਏ ਤੇ ਸਵੇਰੇ ਟਾਈਮ ਨਾਲ ਸਾਢੇ ਸੱਤ ਪੌਣੇ ਅੱਠ ਦੇ ਏੜ ਗੇੜ ਦੇ ਵਿੱਚ ਚੱਲ ਪੈਂਦੀ ਏ। ਮੌਸਮ ਖਰਾਬ ਦੇ ਵਿੱਚ ਵੀ ਬਹੁਤ ਵਧੀਆ ਪਰਫਾਰਮੈਂਸ ਹੈ ਸਿਸਟਮ ਦੀ। ਚੁਤਾਲੀ ਪੁਆਇੰਟ ਅਠੱਤਰ ਪੰਤਾਲੀ ਦੇ ਲਾਗੇ ਤਾਗੇ ਫ੍ਰੀਕੁਐਂਸੀ ਚੱਲਦੀ ਪਈ ਏ। ਤਿੰਨ ਸੌ ਚਾਲੀ ਵੋਲਟ ਕੰਜ਼ਿਊਮ ਕਰਕੇ ਮੋਟਰ ਚੱਲਣ ਡਈ ਏ, ਸਾਢੇ ਸੱਤ ਐਂਪੀਅਰ ਲੈਂਦੀ ਪਈ ਏ ਤੇ ਜਿਹੜੇ ਪੈਨਲਾਂ ਤੋਂ ਵੋਲਟੇਜ ਆਉਂਦੇ ਪਏ ਨੇ ਪੰਜ ਸੌ ਚਾਲੀ ਵੋਲਟ ਆਉਂਦੇ ਨੇ, ਪੰਜ ਸੌ ਚਾਲੀ ਪੰਜ ਸੌ ਅਠੱਤੀ ਪੈਨਲਾਂ ਤੋਂ ਆਉਂਦੇ ਨੇ। ਚੁਤਾਲੀ ਸਾਢੇ ਚੁਤਾਲੀ ਦੇ ਲਾਗੇ ਤਾਗੇ ਫ੍ਰੀਕੁਐਂਸੀ ਏ। ਚਾਰ ਇੰਚੀ ਵਧੀਆ ਭਰ ਕੇ ਪਾਣੀ ਮੋਟਰ ਕੱਢਦੀ ਪਈ ਏ। ਤੁਹਾਡੇ ਵੀ ਕੋਈ ਸੋਲਰ ਸਿਸਟਮ ਲੱਗਿਆ ਏ, ਉਹਦਾ ਪਾਣੀ ਘੱਟ ਏ ਜਾਂ ਫਿਰ ਸਵੇਰੇ ਲੇਟ ਚੱਲਦਾ, ਕੋਈ ਸੋਲਰ ਮੋਟਰ ਲੈਣਾ ਚਾਹੁੰਦੇ ਹੋ, ਪੈਰਾਮੀਟਰ ਸੈਟਿੰਗ ਕਰਵਾਉਣਾ ਚਾਹੁੰਦੇ ਹੋ ਜਾਂ ਫਿਰ ਇੱਕ ਵਧੀਆ ਚੰਗੀ ਕੁਆਲਿਟੀ ਦਾ ਏ ਗ੍ਰੇਡ ਸੋਲਰ ਸਿਸਟਮ ਲਵਾਉਣਾ ਚਾਹੁੰਦੇ ਹੋ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਏ ਅਠਾਨਵੇਂ ਇੱਕ ਪੰਤਾਲੀ ਸੱਤ ਬਾਰਾਂ ਗਿਆਰਾਂ। ਇੱਕ ਹਾਰਸ ਪਾਵਰ ਤੋਂ ਲੈ ਕੇ ਪੰਜਾਹ ਹਾਰਸ ਪਾਵਰ ਤੱਕ ਦੇ ਸੋਲਰ ਸਮਰਸੀਬਲ ਤੇ ਸੋਲਰ ਮੋਨੋਬਲਾਕ ਪੰਪ ਸਾਡੇ ਕੋਲ ਅਵੇਲੇਬਲ ਨੇ ਤੇ ਧਰਤੀ ਦੇ ਉਤਲੇ ਪੱਧਰ ਤੋਂ ਲੈ ਕੇ ਅਸੀਂ ਲਗਭਗ ਪੰਦਰਾਂ ਸੌ ਫੁੱਟ ਡੂੰਘਾਈ ਤੋਂ ਪਾਣੀ ਚੁਕਵਾਉਣ 'ਚ ਸਮਰੱਥ ਹਾਂ। Punjabi dairyman ਸੋਲਰ ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਜਾਣਿਆ ਜਾਂਦਾ ਹੈ ਆਪਣੇ ਏ ਗ੍ਰੇਡ ਕੁਆਲਿਟੀ ਦੇ ਸੋਲਰ ਸਿਸਟਮ ਤੇ ਇੱਕ ਚੰਗੀ ਸਰਵਿਸ ਕਰਕੇ। ਸੋਲਰ ਸੰਬੰਧੀ ਨਵੀਆਂ ਅਪਡੇਟਸ ਦੀ ਵੀਡੀਓ ਅਸੀਂ ਤੁਹਾਡੇ ਵਾਸਤੇ ਇਸ ਚੈਨਲ ਤੇ ਲੈ ਕੇ ਆਉਂਦੇ ਰਹਿੰਦੇ ਹਾਂ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਜਾਂ ਵੀਡੀਓ 'ਚ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਾ ਬਟਨ ਦੱਬ ਲਿਓ ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ।